ਕੱਲ ਫਿਰ ਹੜਤਾਲ ਤੇ ਪੀਆਰਟੀਸੀ ਤੇ ਪਨਬਸ ਦੇ ਕੱਚੇ ਕਾਮੇ, ਪੰਜਾਬ ਦੇ ਸਾਰੇ 27 ਡਿਪੂ ਰੱਖਣਗੇ ਬੰਦ, ਲੰਮੇ ਸਮੇਂ ਤੋਂ ਪੈਂਡਿੰਗ ਮੰਗਾਂ ਨੂੰ ਲੈ ਕੇ ਕਰਨਗੇ ਚੱਕਾ ਜਾਮ। ਰਾਹੁਲ ਗਾਂਧੀ ਨੇ ਇਲੈਕਸ਼ਨ ਕਮਿਸ਼ਨ ਤੇ ਚੁੱਕੇ ਸਵਾਲ, ਕਿਹਾ ਲੋਕ ਸਭਾ ਚੋਣਾਂ 'ਚ ਹੋਈ ਵੱਡੀ ਧਾਂਦਲੀ, ਵੋਟਰ ਲਿਸਟਾਂ ਤੇ ਜਵਾਬ ਦੇਵੇ ਚੋਣ ਪ੍ਰਣਾਲੀ। ਟਰੰਪ ਦੇ ਟੈਰਿਫ ਬੰਬ ਵਿਚਾਲੇ PM ਮੋਦੀ ਦਾ ਵੱਡਾ ਬਿਆਨ, ਕਿਹਾ ਕਿਸਾਨਾਂ ਦੇ ਹਿੱਤਾਂ ਨਾਲ ਨਹੀਂ ਕਰਾਂਗੇ ਕੋਈ ਸਮਝੌਤਾ, ਮੈਨੂੰ ਨਿੱਜੀ ਤੌਰ ਤੇ ਚੁਕਾਉਣੀ ਪਵੇਗੀ ਇਸ ਦੀ ਕੀਮਤ, ਪਰ ਮੈਂ ਹਾਂ ਤਿਆਰ। ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ 'ਚ ਨਤਮਸਤਕ ਹੋਏ ਮੰਤਰੀ Harjot Bains, ਅਕਾਲ ਤਖਤ ਸਾਹਿਬ ਨੇ ਲਗਾਈ ਹੈ ਤਨਖਾਹ, ਸ਼ਹੀਦੀ ਸ਼ਤਾਬਦੀ ਸਮਾਗਮ ਦੌਰਾਨ ਭੰਗੜਾ ਵਿਵਾਦ 'ਚ ਲਗਾਈ ਗਈ ਹੈ ਧਾਰਮਿਕ ਸਜ਼ਾ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਡੋਨਲਡ ਟਰੰਪ ਦੇ ਉਸ ਟੈਰਿਫ ਬੰਬ ਤੋਂ, ਜਿਸ ਨੂੰ ਲੈ ਕੇ ਸਿਆਸਤ ਕਾਫੀ ਭਖੀ ਹੋਈ ਹੈ। ਤਾਂ ਇਸੇ ਟੈਰਿਫ ਬੰਬ ਤੇ ਜੋ ਹੈ PM ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਆਪਣੇ ਕਿਸਾਨਾਂ ਨਾਲ ਮਜ਼ਬੂਤੀ ਨਾਲ ਖੜੇ ਹਾਂ। ਨਾਲ ਹੀ PM ਮੋਦੀ ਨੇ ਕਿਹਾ ਕਿ ਮੈਨੂੰ ਨਿੱਜੀ ਤੌਰ ਤੇ ਇਸ ਦੀ ਕੀਮਤ ਚੁਕਾਉਣੀ ਪਵੇਗੀ, ਮੈਂ ਕੀਮਤ ਚੁਕਾਉਣ ਨੂੰ ਤਿਆਰ ਹਾਂ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਹਿੱਤਾਂ ਨਾਲ ਕੋਈ ਸਮਝੌਤਾ ਨਹੀਂ ਹੋਵੇਗਾ, ਕਿਸਾਨਾਂ ਦੇ ਭਲੇ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ। ਤਾਂ ਦੱਸ ਦਈਏ ਕਿ ਭਾਰਤ ਤੇ ਅਮਰੀਕਾ ਵਿਚਾਲੇ ਟ੍ਰੇਡ ਡੀਲ ਜੋ ਹੈ ਠੰਡੇ ਬਸਤੇ ਚਲੀ ਗਈ ਹੈ। ਇਸ ਪਿੱਛੇ ਵੱਡੀ ਵਜ੍ਹਾ ਇਹ ਮੰਨੀ ਜਾ ਰਹੀ ਹੈ ਕਿ ਦੋਹਾਂ ਦੇਸ਼ਾਂ ਵਿਚਾਲੇ ਖੇਤੀ ਸੈਕਟਰ ਨੂੰ ਲੈ ਕੇ ਸਹਿਮਤੀ ਨਹੀਂ ਬਣ ਸਕੀ ਹੈ। ਤਾਂ ਦੂਜੇ ਪਾਸੇ ਡੋਨਲਡ ਟਰੰਪ ਵੱਲੋਂ ਜੋ ਹੈ, ਜੋ ਕਿ ਭਾਰਤ ਵੱਲੋਂ ਰੂਸ ਤੋਂ ਜੋ ਤੇਲ ਖਰੀਦਿਆ ਜਾਂਦਾ ਹੈ, ਇਸ ਨੂੰ ਲੈ ਕੇ ਉਹਨਾਂ ਵੱਲੋਂ ਜੋ ਭਾਰਤ ਤੇ ਟੈਰਿਫ ਹੈ ਉਸ ਨੂੰ 25% ਤੋਂ ਵਧਾ ਕੇ 50% ਕਰ ਦਿੱਤਾ ਗਿਆ ਤੇ ਇਸ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਵੀ ਹੋ ਰਹੀ ਹੈ। ਤੇ ਇਸ ਵਿਚਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਉਹਨਾਂ ਦਾ ਕਹਿਣਾ ਕਿ ਕਿਸਾਨਾਂ ਦੇ ਭਲੇ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ, ਮੈਂ ਆਪਣੇ ਕਿਸਾਨਾਂ ਦੇ ਨਾਲ ਮਜ਼ਬੂਤੀ ਨਾਲ ਖੜਾ ਹਾਂ ਤੇ ਮੈਨੂੰ ਇਸ ਦੀ ਵੱਡੀ ਕੀਮਤ ਚੁਕਾਉਣੀ ਪਵੇਗੀ, ਪਰ ਮੈਂ ਕੀਮਤ ਚੁਕਾਉਣ ਨੂੰ ਤਿਆਰ ਹਾਂ। ਤਾਂ ਇਸ ਨੂੰ ਲੈ ਕੇ ਕਿਉਂਕਿ ਲਗਾਤਾਰ ਜੋ ਟੈਰਿਫ ਸਾਹਮਣੇ ਆ ਰਿਹਾ ਹੈ, ਡੋਨਲਡ ਟਰੰਪ ਵੱਲੋਂ ਕਈ ਦੇਸ਼ਾਂ ਤੇ ਜੋ ਹੈ ਟੈਰਿਫ ਲਗਾਇਆ ਗਿਆ, ਇਸ ਵਿਚਾਲੇ ਭਾਰਤ ਤੇ ਜੋ ਹੈ 25% ਟੈਰਿਫ ਲਗਾਇਆ ਗਿਆ ਸੀ, ਪਰ ਰੂਸ ਤੋਂ ਤੇਲ ਖਰੀਦਣ ਕਰਕੇ ਉਹਨਾਂ ਵੱਲੋਂ ਜੋ ਹੈ ਇਸ ਟੈਰਿਫ ਨੂੰ ਵਧਾ ਕੇ 50% ਕਰ ਦਿੱਤਾ ਜਾਂਦਾ ਹੈ। ਤੇ ਇਸ ਵਿਚਾਲੇ ਹੁਣ ਇਹ ਜੋ ਟੈਰਿਫ ਹੈ, ਹਾਲਾਂਕਿ ਇਹ 27 ਅਗਸਤ ਤੋਂ ਲਾਗੂ ਹੋਣਾ ਹੈ, ਪਰ ਇਸ ਨੂੰ ਲੈ ਕੇ ਹੁਣ PM ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
अपने किसानों के, पशुपालकों के और मछुआरे भाई बहनों के हितों के साथ कभी भी समझौता नहीं करेगा। और मैं जानता हूं व्यक्तिगत रूप से मुझे बहुत बड़ी कीमत चुकानी पड़ेगी, लेकिन मैं इसके लिए तैयार हूं। मेरे देश के किसानों के लिए, मेरे देश के मछुआरों के लिए, मेरे देश के पशुपालकों के लिए आज भारत तैयार है।
ਅਮਰੀਕੀ ਰਾਸ਼ਟਰਪਤੀ ਵੱਲੋਂ ਟੈਕਸ ਡਿਊਟੀ ਵਧਾਉਣ ਦੇ ਬਾਅਦ ਨਰਿੰਦਰ ਭਾਈ ਮੋਦੀ ਜਿਸ ਪ੍ਰਕਾਰ ਕਿਸਾਨਾਂ ਦੇ ਹੱਕ 'ਚ ਅੜੇ ਨੇ, ਉਹ ਨਰਿੰਦਰ ਭਾਈ ਮੋਦੀ ਕਰ ਸਕਦੇ ਨੇ। ਉਹਨਾਂ ਨੇ ਬੜਾ ਸਾਫ਼ ਕਿਹਾ ਹੈ ਕਿ ਕਿਸਾਨਾਂ ਦੇ ਹਿੱਤਾਂ ਦੇ ਨਾਲ, ਪਸ਼ੂ ਪਾਲਕਾਂ ਦੇ ਹਿੱਤਾਂ ਦੇ ਨਾਲ, ਮਛਲੀ ਪਾਲਕਾਂ ਦੇ ਹਿੱਤਾਂ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਏਗਾ। ਇਹ ਨਰਿੰਦਰ ਭਾਈ ਮੋਦੀ ਹੀ ਕਰ ਸਕਦੇ ਨੇ ਔਰ ਜਿਹੜੀ ਦ੍ਰਿੜਤਾ ਉਹਨਾਂ ਨੇ ਦੱਸੀ ਹੈ, ਇਹਦੇ ਤੋਂ ਸਾਫ਼ ਨਜ਼ਰ ਆਂਦਾ ਹੈ ਕਿ ਅਗਰ ਕਿਸਾਨਾਂ ਦਾ ਸੱਚਾ ਹਿਤੈਸ਼ੀ ਕੋਈ ਹੈ, ਕਿਸਾਨੀ ਨਾਲ ਅਗਰ ਕੋਈ ਪਿਆਰ ਕਰਦਾ ਹੈ, ਤੇ ਉਹ ਨਰਿੰਦਰ ਭਾਈ ਮੋਦੀ ਨੇ।
ਸਾਡੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਹਿੰਮਤ ਦਿਖਾਓ ਕਿ ਰੀੜ੍ਹ ਦੀ ਹੱਡੀ ਹੈ ਸਾਡੇ ਦੇਸ਼ 'ਚ, ਇਹ ਦਿਖਾਓ। ਇੰਨਾ ਅਸੀਂ ਥੱਲੇ ਨਾ ਲੱਗੀਏ ਵੀ ਉਹ ਬਿਲਕੁਲ ਹੀ ਮਤਲਬ ਕਿ ਜਿਸ ਤਰ੍ਹਾਂ ਬੇਇੱਜ਼ਤ ਕਰਨ ਦਾ ਕੰਮ ਕਰ ਰਿਹਾ। ਅਸੀਂ ਤਕੜੇ ਹੋ ਕੇ ਉਹਨੂੰ ਜਵਾਬ ਭਾਰਤ ਨੂੰ ਦੇਣਾ ਚਾਹੀਦਾ ਤੇ ਆਪਣੀ ਨੀਤੀ ਹਨਾ, ਇਕੱਲਾ ਸਵਦੇਸ਼ੀ ਕਹਿਣ ਨਾਲ 2014 ਤੋਂ ਕਹਿ ਰਹੇ ਹੋ ਕਿ ਅਸੀਂ ਸਵਦੇਸ਼ੀ ਕਰਾਂਗੇ, ਹੁਣ ਉਧਰੋਂ ਦਬਕਾ ਮਾਰਿਆ ਤੇ ਹੁਣ ਦੁਬਾਰਾ ਫਿਰ ਯਾਦ ਆ ਗਿਆ।
ਭਾਈ, ਪ੍ਰਧਾਨ ਮੰਤਰੀ ਕਹਿ ਰਹੇ ਨੇ ਕਿ ਕਿਸਾਨਾਂ ਦੀ ਕੀਮਤ ਚੁਕਾ ਰਿਹਾ ਮੈਂ।
ਮੈਂ ਉਹ ਪਿਛਲੇ 11 ਸਾਲ ਤੋਂ ਤੁਹਾਡੀ ਕੀ ਪ੍ਰਾਪਤੀ ਹੈ ਸਵਦੇਸ਼ੀ, ਤੁਸੀਂ ਕੀ ਕੰਮ ਕੀਤਾ? ਹੁਣ ਉਹ ਹੈ ਨਾ ਵੀ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ। ਹੁਣ ਤੁਸੀਂ ਮਤਲਬ ਕਿ ਜਦੋਂ ਉਹਨਾਂ ਨੇ ਦਬਕਾ ਮਾਰਤਾ, 50% ਟੈਰਿਫ ਲਗਾਤਾ, ਹੁਣ ਤੁਹਾਡੇ ਸਵਦੇਸ਼ੀ ਜਿਹੜਾ ਯਾਦ ਆ ਗਿਆ। ਸੋ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ ਤੇ ਬਾਕੀ ਮਤਲਬ ਕਿ ਬਹੁਤ ਬੇਇੱਜ਼ਤ ਅਸੀਂ ਹੋ ਚੁੱਕੇ ਹਾਂ। ਭਾਰਤ ਨੂੰ ਸਖਤ ਹੋ ਕੇ ਇਹਦੇ ਤੇ ਸਟੈਂਡ ਲੈਣਾ ਚਾਹੀਦਾ ਤੇ ਸਰਕਾਰ ਸਟੈਂਡ ਲਊਗੀ ਤਾਂ ਸਾਰੀ ਆਪੋਜੀਸ਼ਨ, ਸਾਰਾ ਦੇਸ਼ ਇੱਕ ਹੈ।
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਬਿਆਨ ਆਇਆ ਹੈਗਾ ਕਿ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਖੜਨਗੇ ਔਰ ਵੱਡਾ ਫੈਸਲਾ ਲੈਣਗੇ, ਪਰ ਮੋਦੀ ਸਾਹਿਬ ਨੇ ਇਹ ਨਹੀਂ ਦੱਸਿਆ ਉਹਨਾਂ ਦਾ ਬਿਆਨ ਇਹ ਕਿਸ ਸੰਦਰਭ ਦੇ ਵਿੱਚ ਹੈਗਾ। ਕੀ ਮੋਦੀ ਸਾਹਿਬ ਕਹਿ ਰਹੇ ਨੇ ਕਿ ਉਹ WTO ਚੋਂ ਬਾਹਰ ਆਉਣਗੇ, ਜਾਂ ਮੋਦੀ ਸਾਹਿਬ ਜਿਹੜਾ ਇਹ ਬਿਆਨ ਦੇ ਰਹੇ ਨੇ ਟਰੰਪ ਦੇ ਬਿਆਨ ਦੇ ਵਿੱਚ ਦੇ ਕਾਊਂਟਰ ਵਜੋਂ ਦੇ ਰਹੇ ਨੇ, ਤੇ ਜਾਂ ਫਿਰ ਮੋਦੀ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀ ਕਿ 2022 ਤੱਕ ਕਿਸਾਨਾਂ ਦੀ ਜਿਹੜੀ ਇਨਕਮ ਹੈ ਉਹ ਡਬਲ ਕਰ ਦਿਆਂਗੇ, ਉਹਨੂੰ ਡਬਲ ਕਰਨ ਦੀ ਗੱਲ ਕਰ ਰਹੇ ਨੇ, ਤੇ ਜਾਂ ਫਿਰ ਮੋਦੀ ਸਾਹਿਬ ਨੇ ਜਦੋਂ ਖੇਤੀ ਦੇ ਤਿੰਨੋਂ ਕਾਲੇ ਕਾਨੂੰਨ ਵਾਪਸ ਲਏ ਸੀ, ਉਦੋਂ ਕਿਸਾਨਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਜਿਹੜਾ ਹੈਗਾ MSP ਦੀ ਕਾਨੂੰਨੀ ਗਰੰਟੀ ਦਿੱਤੀ ਜਾਊਗੀ, ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਊਗਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ, ਕੀ ਮੋਦੀ ਸਾਹਿਬ ਇਸ ਬਾਰੇ ਗੱਲ ਕਰ ਰਹੇ ਨੇ? ਬੀਜੇਪੀ ਨੂੰ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਗੱਲ ਕਲੀਅਰਲੀ ਦੱਸਣੀ ਚਾਹੀਦੀ ਹੈ ਕਿ ਉਹਨਾਂ ਦਾ ਜਿਹੜਾ ਬਿਆਨ ਹੈ ਉਹ ਕਿਸ ਸੰਦਰਭ ਦੇ ਵਿੱਚ ਹੈ।
ਆ ਦੇਖੋ, ਲੰਮੇ ਸਮੇਂ ਤੋਂ ਜਿਹੜੀ ਅਮਰੀਕਾ ਨਾਲ ਫ੍ਰੀ ਐਗਰੀਮੈਂਟ ਦੀ ਗੱਲ ਚੱਲ ਰਹੀ ਸੀ, ਪਿਊਸ਼ ਗੋਇਲ ਜੀ ਦੋ ਤਿੰਨ ਵਾਰੀ ਅਮਰੀਕਾ ਜਾ ਰਹੇ ਨੇ, ਲਗਭਗ 1 ਸਾਲ ਤੋਂ ਇਹ ਰੌਲਾ ਪੈ ਰਿਹਾ। ਅਸੀਂ ਸਪਸ਼ਟ ਕਹਿੰਦੇ ਸੀ, ਇਹ ਪ੍ਰਚਾਰਿਆ ਗਿਆ ਪ੍ਰਧਾਨ ਮੰਤਰੀ ਵੱਲੋਂ ਵੀ ਟਰੰਪ ਨਾਲ ਮੋਦੀ ਜੀ ਦੀ ਦੋਸਤੀ ਬਹੁਤ ਆ, ਅੱਜ ਦੋਸਤੀ ਖਤਮ ਹੋ ਗਈ। ਉਹਨਾਂ ਨੇ ਹੁਣ ਪਹਿਲੋਂ 25% ਟੈਰਿਫ ਸੀਗਾ, ਹੁਣ 50% ਟੈਰਿਫ ਕਰ ਦਿੱਤਾ ਹੈਗਾ, ਦਬਾਅ ਪਾ ਰਹੇ। ਅਸੀਂ ਇਹੀ ਕਹਿਣਾ ਚਾਹਾਂਗੇ ਭਾਜਪਾ ਸਰਕਾਰ ਨੂੰ, ਉਹਨਾਂ ਦੇ ਤਮਾਮ ਮੰਤਰੀ ਮੰਡਲ ਨੂੰ ਵੀ ਦੇਖੋ, ਜੇ ਅਸੀਂ ਫ੍ਰੀ ਕਰਤੀ ਮੰਡੀ, ਚਾਹੇ ਉਹ ਡੇਅਰੀ ਖੇਤਰ ਆ, ਚਾਹੇ ਉਹ ਖੇਤੀ ਖੇਤਰ ਆ, ਤਾਂ ਸਾਡੇ ਕਿਸਾਨਾਂ ਦਾ ਵਿਨਾਸ਼ ਹੋ ਜਾਊਗਾ। ਜੇ ਪ੍ਰਧਾਨ ਮੰਤਰੀ ਜੀ ਡਟਦੇ ਆ ਤਾਂ ਚੰਗੀ ਗੱਲ ਹੋਊਗੀ, ਮਾੜੀ ਗੱਲ।
ਤਾਂ ਭਾਰਤ ਤੇ 50% ਟੈਕਸ ਲਗਾਉਣ ਤੋਂ ਬਾਅਦ ਵੀ ਟਰੰਪ ਨੂੰ ਚੈਨ ਨਹੀਂ ਆ ਰਿਹਾ। ਹੋਰ ਪਾਬੰਦੀਆਂ ਲਗਾਉਣ ਦੀ ਧਮਕੀ ਦਿੱਤੀ ਗਈ ਹੈ। ਟਰੰਪ ਦਾ ਕਹਿਣਾ ਹੈ ਕਿ ਅਜੇ ਬਹੁਤ ਕੁਝ ਦੇਖਣ ਨੂੰ ਮਿਲੇਗਾ, ਅੱਗੇ ਹੋਰ ਪਾਬੰਦੀਆਂ ਲਗਾਈਆਂ ਜਾਣਗੀਆਂ, ਅੱਗੇ ਜੋ ਹੈ ਹੋਰ ਪਾਬੰਦੀਆਂ ਲਗਾਈਆਂ ਜਾਣਗੀਆਂ, ਇਹ ਡੋਨਲਡ ਟਰੰਪ ਵੱਲੋਂ ਬਿਆਨ ਦਿੱਤਾ ਗਿਆ ਹੈ। ਤਾਂ ਜਦੋਂ ਇੱਕ ਰਿਪੋਰਟਰ ਨੇ ਟਰੰਪ ਨੂੰ ਪੁੱਛਿਆ ਕਿ ਚੀਨ ਜਿਹੇ ਹੋਰ ਦੇਸ਼ ਜੋ ਹੈ ਉਹ ਵੀ ਰੂਸ ਤੋਂ ਤੇਲ ਇੰਪੋਰਟ ਕਰਦੇ ਨੇ, ਇਸ ਦੇ ਬਾਵਜੂਦ ਭਾਰਤ ਤੇ ਵਾਧੂ ਟੈਕਸ ਕਿਉਂ ਲਗਾਇਆ ਗਿਆ, ਤਾਂ ਟਰੰਪ ਬੋਲੇ ਕਿ ਅਜੇ ਤਾਂ ਮਹਿਜ਼ ਕੁਝ ਘੰਟੇ ਹੋਏ ਨੇ, ਤੁਹਾਨੂੰ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੇਗਾ, ਕਈ ਸੈਕੰਡਰੀ ਸੈਂਕਸ਼ਨ ਦੇਖਣ ਨੂੰ ਮਿਲਣਗੇ। ਤਾਂ ਡੋਨਲਡ ਟਰੰਪ ਨੇ ਜੋ ਹੈ ਭਾਰਤ ਤੇ ਟੈਰਿਫ 25% ਤੋਂ ਵਧਾ ਕੇ 50% ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਲਗਾਤਾਰ ਜੋ ਹੈ ਭਾਰਤ ਵੱਲੋਂ ਵੀ ਹੁਣ ਬਿਆਨ ਸਾਹਮਣੇ ਆਇਆ, PM ਮੋਦੀ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ। ਤਾਂ ਇਸ ਵਿਚਾਲੇ ਜੋ ਟਰੰਪ ਹੈ ਉਹ ਅਜੇ ਵੀ ਜੋ ਹੈ 50% ਟੈਰਿਫ ਲਗਾਉਣ ਤੋਂ ਬਾਅਦ ਵੀ ਸਮਝ ਆ ਰਿਹਾ ਕਿ ਉਹਨਾਂ ਨੂੰ ਚੈਨ ਨਹੀਂ ਹੈ, ਅਜੇ ਹੋਰ ਸਖਤੀਆਂ ਕਰਨ ਦੀ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜੇ ਮਹਿਜ਼ ਕੁਝ ਘੰਟੇ ਹੋਏ ਨੇ, ਅਜੇ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੇਗਾ, ਅੱਗੇ ਹੋਰ ਪਾਬੰਦੀਆਂ ਲਗਾਈਆਂ ਜਾਣਗੀਆਂ। ਤਾਂ ਬਿਲਕੁਲ ਹਾਲਾਂਕਿ ਜੋ ਇਹ ਟੈਰਿਫ ਲਗਾਇਆ ਗਿਆ ਹੈ ਇਹ 27 ਅਗਸਤ ਤੋਂ ਲਾਗੂ ਹੋਵੇਗਾ, ਕਿਉਂਕਿ ਇਸ ਤੋਂ ਪਹਿਲਾਂ ਜੋ ਹੈ 25% ਟੈਰਿਫ ਲਗਾਇਆ ਗਿਆ ਸੀ ਤੇ ਹੁਣ ਇਸ ਨੂੰ ਵਧਾ ਕੇ 50% ਕਰ ਦਿੱਤਾ ਗਿਆ ਹੈ। ਤਾਂ ਇਸ ਦਾ ਪੂਰਾ ਜੋ ਜੇ ਮੁੱਢੋਂ ਗੱਲ ਕਰੀਏ ਕਿਉਂ ਵਧਾਇਆ ਗਿਆ ਹੈ, ਤਾਂ ਰੂਸ ਤੋਂ ਜੋ ਹੈ ਭਾਰਤ ਵੱਲੋਂ ਜੋ ਹੈ ਤੇਲ ਇੰਪੋਰਟ ਕੀਤਾ ਜਾਂਦਾ ਹੈ, ਤੇਲ ਮੰਗਵਾਇਆ ਜਾਂਦਾ ਹੈ ਵੱਡੇ ਪੱਧਰ ਤੇ। ਇਸ ਨੂੰ ਲੈ ਕੇ ਹਾਲਾਂਕਿ ਟਰੰਪ ਵੱਲੋਂ ਬਿਆਨ ਵੀ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਜਦੋਂ ਭਾਰਤ ਵੱਲੋਂ ਇਸ ਬਾਰੇ ਕੋਈ ਬਿਆਨ ਨਹੀਂ ਦਿੱਤਾ ਗਿਆ ਤਾਂ ਜੋ ਟੈਰਿਫ ਹੈ ਉਸ ਨੂੰ 25% ਤੋਂ ਵਧਾ ਕੇ 50% ਕਰ ਦਿੱਤਾ ਗਿਆ ਤੇ ਇਸ ਨੂੰ ਹੋਰ ਪਾਬੰਦੀਆਂ ਲਗਾਉਣ ਦੀ ਵੀ ਅੱਗੇ ਧਮਕੀ ਦਿੱਤੀ ਗਈ ਹੈ। ਟਰੰਪ ਦਾ ਕਹਿਣਾ ਹੈ ਕਿ ਅਜੇ ਹੋਰ ਬਹੁਤ ਕੁਝ ਦੇਖਣ ਨੂੰ ਮਿਲੇਗਾ, ਅੱਗੇ ਹੋਰ ਪਾਬੰਦੀਆਂ ਲਗਾਈਆਂ ਜਾਣਗੀਆਂ।
Let me go, please.
Indian officials have said that there are other countries that are buying Russian oil.
It's okay.
Like China, for instance, buys more.
It's okay. Yeah.
Why are you singling India out for these additional sanctions?
It's only been 8 hours, so let's see what happens over the next.
We're going to see more secondary sanctions very soon.
Yeah, you're going to see a lot more.
So this is a taste of what's to come.
You're going to see a lot more. You're going to see so much secondary sanctions. Yes, ma'am.
Sorry.
What does China facing potential secondary sanctions for purchase
10 to 12 day deadline on Russia.
Yeah.
of Russian oil? Them having that tariff or sanction rather or not hinges on what going forward?
It may happen. I mean, I don't know. I can't tell you yet, but I can. We did it with India. We're doing it probably with a couple of others. One of them could be China.
ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿੱਲੀ ਦੇ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ ਜੋ ਹੈ ਨਤਮਸਤਕ ਹੋਏ ਨੇ ਕੈਬਨਿਟ ਮੰਤਰੀ ਹਰਜੋਤ ਬੈਂਸ ਚ ਜੋੜਾ ਘਰ ਚ ਉਹਨਾਂ ਵੱਲੋਂ ਸੇਵਾ ਕੀਤੀ ਗਈ ਹੈ। ਅਕਾਲ ਤਖਤ ਸਾਹਿਬ ਨੇ ਬੈਂਸ ਨੂੰ ਜੋ ਹੈ ਧਾਰਮਿਕ ਸਜ਼ਾ ਲਗਾਈ ਹੋਈ ਹੈ, ਜਿਸ ਦੇ ਚੱਲਦੇ ਉਹਨਾਂ ਵੱਲੋਂ ਅੱਜ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਮੱਥਾ ਟੇਕਿਆ ਜਾਂਦਾ ਹੈ ਤੇ ਉੱਥੇ ਜੋੜੇ ਘਰ 'ਚ ਸੇਵਾ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਪੂਰਾ ਜੋ ਹੈ ਸ਼ਹੀਦੀ ਸ਼ਤਾਬਦੀ ਸਮਾਗਮ ਦੌਰਾਨ ਭੰਗੜਾ ਵਿਵਾਦ 'ਚ ਇਹ ਜੋ ਪੂਰੀ ਤਨਖਾਹ ਹੈ ਲਗਾਈ ਗਈ ਹੈ। ਕੱਲ ਕੈਬਨਿਟ ਮੰਤਰੀ ਹਰਜੋਤ ਬੈਂਸ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੁੰਦੇ ਨੇ, ਉਹਨਾਂ ਉੱਥੇ ਜਥੇਦਾਰ ਸਾਹਿਬਾਨ ਵੱਲੋਂ ਉਹਨਾਂ ਨੂੰ ਤਨਖਾਹ ਲਗਾਈ ਜਾਂਦੀ ਹੈ, ਧਾਰਮਿਕ ਸਜ਼ਾ ਲਗਾਈ ਜਾਂਦੀ ਹੈ, ਜਿਸ ਦੇ ਚੱਲਦੇ ਉਹ ਅੱਜ ਦਿੱਲੀ ਪਹੁੰਚੇ ਹੋਏ ਨੇ। ਪਹਿਲਾਂ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਉਹਨਾਂ ਵੱਲੋਂ ਮੱਥਾ ਟੇਕਿਆ ਗਿਆ ਤੇ ਉਸ ਤੋਂ ਬਾਅਦ ਜੋੜੇ ਘਰ 'ਚ ਸੇਵਾ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਜੋ ਹੈ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਦੀਆਂ ਨੇ, ਜਿੱਥੇ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜੋੜਾ ਘਰ 'ਚ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੱਲ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਉਹ ਪਹਿਲਾਂ ਗੁਰਦੁਆਰਾ ਗੁਰੂ ਕੇ ਮਹਿਲ ਜੋ ਹੈ ਪੈਦਲ ਜਾਂਦੇ ਨੇ, ਉਸ ਤੋਂ ਬਾਅਦ ਗੁਰਦੁਆਰਾ ਕੋਠਾ ਸਾਹਿਬ ਪੈਦਲ ਜਾਂਦੇ ਨੇ ਤੇ ਉਸ ਤੋਂ ਬਾਅਦ ਗੁਰਦੁਆਰਾ ਬਾਬਾ ਬਕਾਲਾ ਸਾਹਿਬ 100 ਮੀਟਰ ਤੱਕ ਪੈਦਲ ਜਾਂਦੇ ਨੇ ਤੇ ਰਾਹ ਠੀਕ ਕਰਵਾਉਣ ਲਈ ਵੀ ਉਹਨਾਂ ਨੂੰ ਕਿਹਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਜੋ ਹੈ ਅਨੰਦਪੁਰ ਸਾਹਿਬ ਦੇ ਗੁਰਦੁਆਰਾ ਸੀਸਗੰਜ ਸਾਹਿਬ 'ਚ ਜੋੜੇ ਘਰ 'ਚ ਸੇਵਾ ਕਰਨ ਦੀ ਸਜ਼ਾ ਲਗਾਈ ਗਈ ਹੈ ਤੇ 1100 ਰੁਪਏ ਦੇਗ ਕਰਵਾਉਣ ਨੂੰ ਕਿਹਾ ਗਿਆ ਹੈ ਤੇ ਨਾਲ ਹੀ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ 'ਚ ਵੀ ਉਹਨਾਂ ਨੂੰ ਨਤਮਸਤਕ ਹੋਣ ਲਈ ਕਿਹਾ ਗਿਆ ਸੀ, ਜਿਸ ਤੋਂ ਬਾਅਦ ਉਹ ਅੱਜ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚੇ, ਉੱਥੇ ਨਤਮਸਤਕ ਹੋਏ ਤੇ ਉਸ ਤੋਂ ਬਾਅਦ ਜੋੜੇ ਘਰ 'ਚ ਸੇਵਾ ਕਰਦੇ ਹੋਏ ਨਜ਼ਰ ਆਏ।
ਮੇਰੇ ਲਈ ਉਹ ਫਰਮਾਨ ਰੱਬੀ ਫਰਮਾਨ ਹੈ, ਇਲਾਹੀ ਫਰਮਾਨ ਹੈ। ਮੇਰੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਫਰਮਾਨ ਹੈ। ਉਹ ਐਸਾ ਮਹਾਨ ਤਖਤ ਹੈ ਜਿੱਥੇ ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ। ਮੈਂ ਤਾਂ ਆਪਣੀਆਂ ਭੁੱਲਾਂ ਬਖਸ਼ਾਣ ਗਿਆ ਸੀ ਤੇ ਉਹ ਮਹਾਨ ਗੁਰੂ, ਉਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਜਿਹੜਾ ਅਕਾਲ ਤਖਤ ਸਾਹਿਬ ਹੈ, ਉਹਨੇ ਬਖਸ਼ਿਆ। ਤੇ ਜੋ ਇਹ ਫਰਮਾਨ ਹੈ, ਇਸ ਨੂੰ ਮੈਂ ਇਨ ਬਿਨ ਪੂਰਾ ਕਰਦਾ ਹੋਇਆ, ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਸਿਰ ਤੇ ਹੱਥ ਰੱਖ ਕੇ, ਮੈਂ ਤਾਂ ਇੰਨਾ ਨਿਮਾਣਾ, ਮੇਰੇ ਕੋਲ ਤਾਂ ਉਸ ਫਰਮਾਨ ਤੇ ਚੱਲਣ ਦਾ ਵੀ ਸਮਰੱਥਾ ਨਹੀਂ, ਪਰ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ। ਗੁਰੂ ਸਾਹਿਬ ਨੇ ਆਪ ਸਿਰ ਤੇ ਹੱਥ ਰੱਖ ਕੇ ਜਿਹੜਾ ਇਹ ਫਰਮਾਨ ਜਿਹੜਾ ਹੈ ਉਹ ਸੇਵਾ ਕਰ ਰਹੇ ਹਾਂ। ਕੱਲ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਉਸ ਤੋਂ ਬਾਅਦ ਗੁਰਦੁਆਰਾ ਭਾਈ ਵੱਲਾ ਜੀ ਵਿਖੇ, ਉਸ ਤੋਂ ਬਾਅਦ ਗੁਰਦੁਆਰਾ ਭਾਈ ਬਾਬਾ ਬਕਾਲਾ ਜੀ ਵਿਖੇ ਤੇ ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਥਾਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸ਼ਹੀਦੀ ਸਥਾਨ ਚਾਂਦਨੀ ਚੌਂਕ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਨਤਮਸਤਕ ਹੋ ਕੇ ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਰ ਰਹੇ ਹਾਂ। ਨੌਵੇਂ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਹੋਈ ਹੈ। ਸ਼ਲੋਕ ਮਹੱਲਾ ਨੌਵਾਂ ਦੇ ਪਾਠ ਕਰਕੇ ਤੇ ਕੁਝ ਸਮਾਂ ਇੱਥੇ ਜੋੜੇ ਘਰ ਸੇਵਾ ਕਰਕੇ ਗੁਰੂ ਸਾਹਿਬ ਦੀ ਤੋਂ ਅਰਦਾਸ ਬੇਨਤੀ ਕੀਤੀ ਹੈ ਕਿ ਜੋ ਜੋ ਭੁੱਲਾਂ ਹੋਈਆਂ ਗੁਰੂ ਸਾਹਿਬ ਤੁਸੀਂ ਬਖਸ਼ਣਹਾਰ ਹੋ। ਅਸੀਂ ਅਸੀਂ ਗਲਤੀਆਂ ਦੇ ਪੁਤਲੇ ਹਾਂ, ਤੁਸੀਂ ਸਦਾ ਹੀ ਬਖਸ਼ਣਹਾਰ ਹੋ ਗੁਰੂ ਸਾਹਿਬ, ਬਖਸ਼ੋ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ 'ਚ ਜ਼ਮੀਨ ਐਕਵਾਇਰ ਨਾ ਹੋਣ ਕਰਕੇ ਕਈ ਰੇਲ ਪ੍ਰੋਜੈਕਟ ਲਟਕੇ ਹੋਏ ਨੇ। ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਸੰਸਦ 'ਚ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਜ਼ਮੀਨ ਐਕਵਾਇਰ ਨਾ ਹੋਣ ਲਈ ਪੰਜਾਬ ਸਰਕਾਰ ਨੂੰ ਉਹਨਾਂ ਨੇ ਜ਼ਿੰਮੇਵਾਰ ਦੱਸਿਆ ਹੈ। ਤਾਂ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੋ ਹੈ ਉਹਨਾਂ ਨੇ ਸੰਸਦ 'ਚ ਕਿਹਾ ਹੈ ਕਿ ਕੇਂਦਰ ਪ੍ਰੋਜੈਕਟਾਂ ਨੂੰ ਲਾਗੂ ਕਰਨ ਲਈ ਤਿਆਰ ਹੈ, ਪਰ ਪ੍ਰੋਜੈਕਟਾਂ ਦੀ ਸਫਲਤਾ ਜੋ ਹੈ ਸੂਬਾ ਸਰਕਾਰ ਤੇ ਨਿਰਭਰ ਕਰਦੀ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨੀ ਪ੍ਰਵਾਨਗੀਆਂ ਲਈ ਜੋ ਹੈ ਸੂਬਾ ਸਰਕਾਰ ਤੇ ਨਿਰਭਰ ਹਾਂ, ਜ਼ਮੀਨ ਐਕਵਾਇਰ ਨਾ ਹੋਣ ਕਾਰਨ ਕਈ ਪ੍ਰੋਜੈਕਟ ਜੋ ਹੈ ਲਟਕੇ ਹੋਏ ਨੇ। ਤਾਂ ਪੰਜਾਬ ਸਰਕਾਰ ਦੀ ਜ਼ਮੀਨ ਐਕਵਾਇਰ 'ਚ ਦੇਰੀ ਕਾਰਨ ਜੋ ਹੈ ਪ੍ਰੋਜੈਕਟਾਂ 'ਚ ਦੇਰੀ ਹੋ ਰਹੀ ਹੈ, ਇਹ ਵੀ ਅਸ਼ਵਨੀ ਵੈਸ਼ਨਵ ਵੱਲੋਂ ਸੰਸਦ 'ਚ ਜਾਣਕਾਰੀ ਦਿੱਤੀ ਗਈ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਪੂਰੇ ਹੋ ਜਾਣ ਵਾਲੇ ਪ੍ਰੋਜੈਕਟ ਜ਼ਮੀਨ ਐਕਵਾਇਰ ਜਾਂ ਪ੍ਰਵਾਨਗੀਆਂ ਦੀ ਉਡੀਕ 'ਚ ਪੈਂਡਿੰਗ ਪਏ ਨੇ। ਤਾਂ ਅਸ਼ਵਨੀ ਵੈਸ਼ਨਵ ਜੋ ਕਿ ਕੇਂਦਰੀ ਰੇਲ ਮੰਤਰੀ ਨੇ, ਉਹਨਾਂ ਨੇ ਸੰਸਦ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਪੰਜਾਬ 'ਚ ਕਈ ਰੇਲ ਪ੍ਰੋਜੈਕਟ ਜੋ ਹੈ ਲਟਕੇ ਹੋਏ ਨੇ, ਕਿਉਂਕਿ ਪੰਜਾਬ 'ਚ ਕਈ ਥਾਵਾਂ ਤੇ ਜ਼ਮੀਨ ਐਕਵਾਇਰ ਨਹੀਂ ਹੋ ਰਹੀ। ਉਹਨਾਂ ਦਾ ਕਹਿਣਾ ਹੈ ਕਿ ਜੋ ਕੇਂਦਰ ਹੈ ਉਹ ਪ੍ਰੋਜੈਕਟਾਂ ਨੂੰ ਲਾਗੂ ਕਰਨ ਲਈ ਤਿਆਰ ਹੈ, ਪਰ ਪੰਜਾਬ ਸਰਕਾਰ ਜੋ ਹੈ ਉਹ ਜ਼ਮੀਨ ਐਕਵਾਇਰ ਕਰਨ 'ਚ ਦੇਰੀ ਹੋ ਰਹੀ ਹੈ, ਇਸ ਲਈ ਜੋ ਹੈ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਜ਼ਿੰਮੇਵਾਰ ਦੱਸਿਆ ਗਿਆ। ਇਹ ਪੂਰੀ ਜਾਣਕਾਰੀ ਉਹਨਾਂ ਵੱਲੋਂ ਸੰਸਦ 'ਚ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਕਈ ਐਕਸਪ੍ਰੈਸ ਵੇ ਨੇ ਉਹਨਾਂ ਨੂੰ ਲੈ ਕੇ ਵੀ ਜ਼ਮੀਨ ਐਕਵਾਇਰ ਦਾ ਕੰਮ ਜੋ ਹੈ ਲਗਾਤਾਰ ਜਾਰੀ ਹੈ, ਪਰ ਉਸ ਵਿਚਾਲੇ ਐਕਸਪ੍ਰੈਸ ਵੇ ਜੋ ਹੈ ਉਹ ਵੀ ਕਈ ਅਜਿਹੇ ਕੰਮ ਨੇ ਪੈਂਡਿੰਗ ਪਏ ਨੇ, ਕਿਉਂਕਿ ਜ਼ਮੀਨ ਐਕਵਾਇਰ ਨਹੀਂ ਹੋ ਰਹੀ। ਤਾਂ ਇਸ ਵਿਚਾਲੇ ਹੁਣ ਰੇਲ ਪ੍ਰੋਜੈਕਟਾਂ ਨੂੰ ਲੈ ਕੇ ਵੀ ਜੋ ਹੈ ਕੇਂਦਰੀ ਰੇਲ ਮੰਤਰੀ ਵੱਲੋਂ ਕਿਹਾ ਗਿਆ ਕਿ ਜ਼ਮੀਨ ਐਕਵਾਇਰ ਨਾ ਹੋਣ ਕਰਕੇ ਕਈ ਪ੍ਰੋਜੈਕਟ ਜੋ ਹੈ ਲਟਕੇ ਹੋਏ ਨੇ ਤੇ ਇਸ ਲਈ ਪੰਜਾਬ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਦੱਸਿਆ ਗਿਆ।
ਉਹ ਸਾਨੂੰ ਕਿਸਾਨ ਜਿਹੜੇ ਆ ਉਹ ਮੁਫਤ ਜਿਹੜੀ ਆ ਉਹ ਦੇਣ। ਕੇਂਦਰ ਸਰਕਾਰ ਇਹ ਕਹਿੰਦੀ ਸਾਡੀ ਪਾਲਿਸੀ ਨਹੀਂ ਵੀ ਅਸੀਂ ਕੇਂਦਰ ਵੱਲੋਂ ਪੈਸੇ ਦਈਏ ਜ਼ਮੀਨ ਐਕਵਾਇਰ ਕਰਨ ਦੇ ਲਈ। ਹੁਣ ਜੋ ਤੁਸੀਂ ਪੈਸੇ ਨਹੀਂ ਦੇਣੇ ਤਾਂ ਮੈਨੂੰ ਦੱਸੋ ਵੀ ਕਿਹੜਾ ਕਿਸਾਨ ਜਿਹੜਾ ਆਪਣੀ ਜ਼ਮੀਨ ਉਹ ਦੇਊਗਾ? ਹੁਣ ਜੇ ਕੋਈ ਰੋਡ ਲੰਘਦਾ ਹੋਵੇ, ਪਹਿਲੀ ਗੱਲ ਤਾਂ ਇਹ ਹੈ ਕਿ ਹੁਣ ਰੋਡ ਵੀ ਬੜੇ ਵੱਡੇ ਜਿਹੜੇ ਹਾਈਵੇਜ਼ ਲੰਘਣ ਲੱਗ ਗਏ, ਜਿਹਦਾ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਜ਼ਮੀਨ ਦੋ ਜਗ੍ਹਾ ਵੰਡੀ ਜਾਂਦੀ ਹੈ। ਜੇ ਆਮ ਰੋਡ ਲੰਘਦਾ ਹੋਵੇ, ਜਿੱਦਾਂ ਸਟੇਟ ਹਾਈਵੇਜ਼ ਹੁੰਦੇ ਆ, ਉਹ ਤੇ ਫਿਰ ਵੀ ਅਗਲੇ ਨੂੰ ਹੁੰਦਾ ਚੱਲ ਜ਼ਮੀਨ ਦਾ ਰੇਟ ਵਧੂਗਾ। ਹੁਣ ਰੇਲਵੇ ਦਾ ਤਾਂ ਜਿੱਥੇ ਕਹਿ ਲਓ ਵੀ ਰੇਲਵੇ ਨਿਕਲ ਗਈ, ਅਗਲੇ ਦੀ ਜ਼ਮੀਨ ਦੋ ਫੜ ਹੋ ਜੂਗੀ। ਸੋ ਢੁਕਵਾਂ ਜਿਹੜਾ ਮੁਆਵਜ਼ਾ ਉਹ ਲੋਕਾਂ ਨੂੰ ਮਿਲਣਾ ਚਾਹੀਦਾ, ਤਾਂ ਹੀ ਜਿਹੜਾ ਇਹਦਾ ਹੱਲ ਹੈ ਹੋ ਸਕਦਾ। ਜੇ ਹੁਣ ਤੁਸੀਂ ਬਿਨਾਂ ਮੁਆਵਜ਼ਾ ਦਿੱਤੇ ਤੁਸੀਂ ਕਹੋਗੇ ਵੀ ਅਸੀਂ ਜ਼ਮੀਨਾਂ ਕਿਸਾਨਾਂ ਤੋਂ ਲੈ ਲਈਏ, ਉਹ ਜਿਹੜਾ ਕਿਸੇ ਵੀ ਤਰੀਕੇ ਪੋਸੀਬਲ ਨਹੀਂ।
ਪੰਜਾਬ ਦੇ ਵਿਰੋਧ ਦੇ ਬਾਵਜੂਦ ਬੀਬੀਐਮਬੀ ਦੇ ਟਿਕਾਣਿਆਂ ਤੇ ਕੇਂਦਰੀ ਬਲਾਂ ਦੀ ਤੈਨਾਤੀ ਦੀ ਕਵਾਇਦ ਤੇਜ਼ ਹੋ ਗਈ ਹੈ। 4 ਦਿਨ ਬਾਅਦ ਜੋ ਹੈ ਸੀਆਈਐਸਐਫ ਦੀ ਟੀਮ ਨੰਗਲ ਡੈਮ ਦਾ ਦੌਰਾ ਕਰੇਗੀ। 11 ਤੇ 12 ਅਗਸਤ ਨੂੰ ਨੰਗਲ ਦਾ ਜੋ ਹੈ ਸੀਆਈਐਸਐਫ ਵੱਲੋਂ ਦੌਰਾ ਕੀਤਾ ਜਾਵੇਗਾ। ਤਾਂ ਜਵਾਨਾਂ ਲਈ ਤਿਆਰ ਕੀਤੇ ਘਰਾਂ ਦਾ ਜੋ ਹੈ ਨਿਰੀਖਣ ਕੀਤਾ ਜਾਣਾ ਹੈ। ਸੀਆਈਐਸਐਫ ਦੇ ਆਈਜੀ ਦੀ ਅਗਵਾਈ ਹੇਠ ਇਹ ਪੂਰਾ ਨਿਰੀਖਣ ਜੋ ਹੈ ਹੋਵੇਗਾ। ਤਾਂ ਜੰਗੀ ਪੱਧਰ ਤੇ ਜੋ ਹੈ ਘਰਾਂ ਦੀ ਮੁਰੰਮਤ ਦਾ ਕੰਮ ਜੋ ਹੈ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਸੀਆਈਐਸਐਫ ਦੇ ਜਵਾਨ ਜੋ ਹੈ ਰਹਿਣਗੇ, ਜਿਨ੍ਹਾਂ ਦੀ ਤੈਨਾਤੀ ਜੋ ਹੈ BBMB ਦੇ ਟਿਕਾਣਿਆਂ ਤੇ ਕੀਤੀ ਜਾਣੀ ਹੈ। ਹਾਲਾਂਕਿ ਪੰਜਾਬ ਵੱਲੋਂ CISF ਤੈਨਾਤੀ ਖਿਲਾਫ ਵਿਧਾਨ ਸਭਾ 'ਚ ਮਤਾ ਤੱਕ ਪਾਸ ਕੀਤਾ ਗਿਆ। 2 ਦਿਨਾਂ ਦਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਜਾਂਦਾ ਹੈ, ਜਿਸ ਦੇ ਵਿੱਚ CISF ਦੀ ਤੈਨਾਤੀ ਦੇ ਖਿਲਾਫ ਮਤਾ ਪਾਸ ਕੀਤਾ ਜਾਂਦਾ ਹੈ, ਪਰ ਇਸ ਦੇ ਬਾਵਜੂਦ BBMB ਤੇ ਜੋ ਹੈ BBMB ਦੇ ਜੋ ਟਿਕਾਣੇ ਨੇ ਉਹਨਾਂ ਤੇ ਕੇਂਦਰੀ ਬਲਾਂ ਦੀ ਤੈਨਾਤੀ ਦੀ ਕਵਾਇਦ ਜੋ ਹੈ ਤੇਜ਼ ਕਰ ਦਿੱਤੀ ਗਈ ਹੈ। ਤਾਂ ਨੰਗਲ ਟਾਊਨ ਦੇ ਵੱਖ-ਵੱਖ ਬਲਾਕਾਂ 'ਚ ਜੋ ਹੈ CISF ਜਵਾਨਾਂ ਨੂੰ ਜੋ ਹੈ ਘਰ ਦਿੱਤੇ ਜਾਣੇ ਨੇ, ਜਿਨ੍ਹਾਂ ਦਾ ਨਿਰੀਖਣ ਕੀਤਾ ਜਾ ਰਿਹਾ ਹੈ। CISF ਨੇ BBMB ਨੂੰ ਕਿਹਾ ਹੈ ਕਿ ਇੱਕ ਕਮਾਂਡੈਂਟ, ਦੋ ਸਹਾਇਕ ਕਮਾਂਡੈਂਟ, ਤਿੰਨ ਇੰਸਪੈਕਟਰ, 8 ਸਬ ਇੰਸਪੈਕਟਰ, 20 ASIs, 35 head constable, 73 constable ਸਮੇਤ ਜੋ ਹੈ 142 ਜਵਾਨ ਨੇ ਜਿਨ੍ਹਾਂ ਨੂੰ ਰਿਹਾਇਸ਼ ਮੁਹੱਈਆ ਕਰਵਾਈ ਜਾਣੀ ਹੈ। ਤੇ ਇਸੇ ਨੂੰ ਲੈ ਕੇ ਹੁਣ 4 ਦਿਨ ਬਾਅਦ ਜੋ ਹੈ ਨੰਗਲ ਡੈਮ ਤੇ ਇਹ ਪੂਰੀ CISF ਦੀ ਟੀਮ ਪਹੁੰਚੇਗੀ। ਜੋ ਘਰ ਉਹਨਾਂ ਨੂੰ ਦਿੱਤੇ ਜਾਣੇ ਨੇ, ਜੋ ਘਰ ਅਲਾਟ ਹੋਣੇ ਨੇ ਇਹਨਾਂ ਜਵਾਨਾਂ ਨੂੰ, ਉਸ ਦਾ ਨਿਰੀਖਣ ਕੀਤਾ ਜਾਵੇਗਾ 11 ਤੇ 12 ਅਗਸਤ ਨੂੰ। ਹਾਲਾਂਕਿ ਲਗਾਤਾਰ ਪੰਜਾਬ ਸਰਕਾਰ ਦਾ ਜੋ ਹੈ ਲਗਾਤਾਰ BBMB ਨਾਲ ਵਿਵਾਦ ਚੱਲ ਰਿਹਾ, ਪਰ ਇਸ ਵਿਚਾਲੇ ਜੋ ਕੇਂਦਰੀ ਬਲਾਂ ਦੀ ਤੈਨਾਤੀ ਹੈ ਉਸ ਦੀ ਕਵਾਇਦ ਕਿਤੇ ਨਾ ਕਿਤੇ ਤੇਜ਼ ਹੁੰਦੀ ਨਜ਼ਰ ਆ ਰਹੀ।